ਦੋਸਤੋ, ਮੋਗਾ ਫਿਰੋਜ਼ਪੁਰ ਰੋਡ ਤੇ ਇੱਕ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ। ਪਿੰਡ ਘੱਲ ਕਲਾਂ ਦੇ ਨੇੜੇ ਇੱਕ ਵੱਡਾ ਹਾਦਸਾ ਵਾਪਰ ਗਿਆ। ਜਾਣਕਾਰੀ ਮੁਤਾਬਿਕ ਇੱਕ ਬਲੈਰੋ ਪਿਕਅਪ ਡੀਜੇ ਵਾਲੀ ਗੱਡੀ ਜੋ ਤਲਵੰਡੀ ਭਾਈ ਤੋਂ ਅਡਲੂ ਵੱਲ ਜਾ ਰਹੀ ਸੀ, ਜਦੋਂ ਘੱਲ ਕਲਾਂ ਦੇ ਕੋਲ ਪੁੱਜੀ ਤਾਂ ਅਚਾਨਕ ਗੱਡੀ ਦਾ ਸੰਤੁਲਨ ਵਿਗੜ ਗਿਆ। ਤਾਂ ਦੱਸਦੇ ਕਿ ਸੰਤੁਲਨ ਖਰਾਬ ਹੋਣ ਕਰਕੇ ਗੱਡੀ ਬੇਕਾਬੂ ਹੋਈ ਅਤੇ ਸੜਕ ਉੱਤੇ ਪਲਟ ਗਈ। ਇਸ ਹਾਦਸੇ ਵਿੱਚ ਗੱਡੀ ਵਿੱਚ ਸਵਾਰ ਚਾਰ ਜਣੇ ਗੰਭੀਰ ਤੌਰ ਤੇ ਜ਼ਖਮੀ ਹੋ ਗਏ। ਹਾਦਸਾ ਇੰਨਾ ਭਿਆਨਕ ਸੀ ਕਿ ਗੱਡੀ ਦੇ ਅੰਦਰ ਫਸੇ ਹੋਏ ਲੋਕਾਂ ਨੂੰ ਬਾਹਰ ਕੱਢਣਾ ਕਾਫੀ ਮੁਸ਼ਕਲ ਹੋ ਗਿਆ। ਮੌਕੇ ਤੇ ਸਮਾਜ ਸੇਵਾ ਸੁਸਾਇਟੀ ਦੇ ਮੈਂਬਰਾਂ ਨੇ ਤੁਰੰਤ ਪੁੱਜ ਕੇ ਅਤੇ ਆਲੇ ਦੁਆਲੇ ਦੀ ਸੰਗਤ ਦੇ ਸਹਿਯੋਗ ਨਾਲ ਬੜੀ ਮੁਸ਼ਕਲ ਨਾਲ ਗੱਡੀ ਵਿੱਚੋਂ ਚਾਰੇ ਜ਼ਖਮੀਆਂ ਨੂੰ ਬਾਹਰ ਕੱਢਿਆ। ਉਸ ਤੋਂ ਬਾਅਦ ਸੁਸਾਇਟੀ ਦੀ ਐਮਰਜੈਂਸੀ ਐਂਬੂਲੈਂਸ ਰਾਹੀਂ ਚਾਰੇ ਜ਼ਖਮੀਆਂ ਨੂੰ ਮੋਗਾ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਡਾਕਟਰਾਂ ਵੱਲੋਂ ਜਾਂਚ ਕਰਨ ਉਪਰੰਤ ਚਾਰ ਵਿੱਚ ਦੋ ਜ਼ਖਮੀਆਂ ਦੀ ਹਾਲਤ ਗੰਭੀਰ ਹੋਣ ਕਾਰਨ ਉਹਨਾਂ ਨੂੰ ਨਿੱਜੀ ਹਸਪਤਾਲ ਰੈਫਰ ਕਰ ਦਿੱਤਾ। ਬਾਕੀ ਦੋ ਬੱਚੇ, ਇੱਕ ਦੀ ਹਾਲਤ ਫਿਲਹਾਲ ਠੀਕ ਦੱਸੀ ਜਾ ਰਹੀ ਹੈ, ਜਦਕਿ ਦੂਜੇ ਜ਼ਖਮੀ ਨੂੰ ਡਾਕਟਰਾਂ ਵੱਲੋਂ ਪੂਰੀ ਜਾਂਚ ਤੋਂ ਬਾਅਦ ਮ੍ਰਿਤਕ ਯਾਨੀ ਕਿ ਡੈੱਡ ਕਰਾਰ ਦੇ ਦਿੱਤਾ ਗਿਆ ਹੈ। ਸਮਾਜ ਸੇਵਾ ਸੁਸਾਇਟੀ ਦੇ ਮੈਂਬਰਾਂ ਵੱਲੋਂ ਮ੍ਰਿਤਕ ਵਿਅਕਤੀ ਦੀ ਦੇਹ ਨੂੰ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਰਖਵਾਇਆ ਗਿਆ ਹੈ। ਹਾਦਸੇ ਸੰਬੰਧੀ ਅੱਗੇ ਦੀ ਕਾਰਵਾਈ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ। ਅਸੀਂ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਜ਼ਖਮੀਆਂ ਨੂੰ ਜਲਦੀ ਤੰਦਰੁਸਤੀ ਮਿਲੇ ਅਤੇ ਮ੍ਰਿਤਕ ਦੇ ਪਰਿਵਾਰ ਨੂੰ ਇਹ ਵੱਡਾ ਸਦਮਾ ਸਹਿਣ ਦੀ ਤਾਕਤ ਬਖਸ਼ੇ।
ਅੱਜ ਵਕਤ ਕਰੀਬ ਸਾਢੇ ਅੱਠ ਪੀ ਐਮ ਦੇ ਇੱਕ ਗੱਡੀ ਯੂਟਿਲਿਟੀ ਨੰਬਰ ਪੀ ਬੀ ਗਿਆਰਾਂ ਬੀ ਐਨ ਚੁਹੱਤਰ ਤੀਹ, ਜਿਸ ਨੂੰ ਜਸਵਿੰਦਰ ਸਿੰਘ ਪੁੱਤਰ ਗੁਰਮੇਲ ਸਿੰਘ ਵਾਸੀ ਆਂਡਲੂ ਚਲਾ ਰਿਹਾ ਸੀ, ਜਿਸ ਵਿੱਚ ਡੀਜੇ ਸੰਬੰਧੀ ਸਮਾਨ, ਵੱਡੇ ਵੱਡੇ ਸਪੀਕਰ ਲੋਡ ਸੀ ਤੇ ਡਰਾਈਵਰ ਦੇ ਨਾਲ ਤਿੰਨ ਚਾਰ ਹੋਰ ਆਦਮੀ ਸੀ ਤੇ ਇੱਕ ਨੌਜਵਾਨ ਜਿਹੜਾ ਗੱਡੀ ਦੇ ਉੱਪਰ ਬੈਠਾ ਸੀ, ਜਿਹਦੀ ਉਮ- ਉਮਰ ਕਰੀਬ ਸਤਾਰਾਂ ਅਠਾਰਾਂ ਸਾਲ ਸੀ। ਇਹ ਪ੍ਰਵਾਸੀ ਹੈਗਾ ਬੰਦਾ, ਜਿਹਦਾ ਨਾਂ ਅਜੇ ਪਤਾ ਨਹੀਂ ਲੱਗਿਆ। ਜਿਹਦਾ ਅਹ, ਜਦੋਂ ਗੱਡੀ ਅਡਾਨੀ ਸੈਲੋ ਦੇ ਸਾਹਮਣੇ ਆਈ ਤਾਂ ਫੁੱਟਪਾਥ ਤੇ ਚੜ੍ਹ ਕੇ ਪਲਟ ਗਈ ਤੇ ਜਿਸ ਕਾਰਨ ਜਿਹੜਾ ਪ੍ਰਵਾਸੀ ਉੱਤੇ ਬੈਠਾ ਸੀਗਾ, ਉਹਦੇ ਸਿਰ 'ਚ ਜ਼ਿਆਦਾ ਸੱਟ ਲੱਗਣ ਕਰਕੇ ਉਹਦੀ ਮੌਕੇ ਤੇ ਮੌਤ ਹੋ ਗਈ ਤੇ ਬਾਕੀ ਦੂਸਰਿਆਂ ਦੀ ਮਾਮੂਲੀ ਸੱਟਾਂ ਲੱਗੀਆਂ।
ਸਰ, ਕਿੰਨੇ ਜਾਣੇ ਸੀ ਇਹ ਪਤਾ ਲੱਗਿਆ? ਕਿੱਧਰੋਂ ਕਿੱਧਰ ਜਾ ਰਹੇ ਸੀਗੇ ਜੀ?
ਇਹ ਜਿਹੜਾ ਅਹ, ਚੌਹਾਨ ਰਿਜ਼ੋਰਟ ਹੈ ਕੋਈ ਫਿਰੋਜ਼ਪੁਰ ਰੋਡ ਤੇ ਤਲਵੰਡੀ ਭਾਈ ਦੇ ਲਾਗੇ ਤੱਕ, ਉੱਥੋਂ ਵਿਆਹ ਚੋਂ ਆਏ ਸੀ ਤੇ ਆਂਡਲੂ ਪਿੰਡ ਨੂੰ ਚੱਲੇ ਸੀਗੇ ਪ੍ਰੋਗਰਾਮ ਅਟੈਂਡ ਕਰਨ ਤੋਂ ਬਾਅਦ।
ਕਿੰਨੇ ਜਾਣੇ ਸਰ ਦੱਸੇ ਜਾ ਰਹੇ ਆ ਜੀ?
ਇਹ ਕੋਈ ਤਿੰਨ ਚਾਰ ਦੇ ਤਿੰਨ ਚਾਰ ਆਦਮੀ ਦੱਸਦੇ ਨੇ।
ਅੱਛਾ, ਕਿੱਥੇ ਕਿਸੇ ਨਾਲ ਟਕਰਾਈ ਆ ਜਾਂ ਕੀ?
ਇਹ ਫੁੱਟਪਾਥ ਦੇ ਉੱ- ਉੱਪਰ ਜਿਹੜੀ ਹੈ, ਡਰਾਈਵਰ ਨੇ ਦੱਸੀ ਇਹ ਗੱਲ ਵੀ ਫੁੱਟਪਾਥ ਦੇ ਉੱਤੇ ਚੜ੍ਹ ਗਈ।